ਜੀ ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਹਾਂ ਇੱਕ ਨਵੇਂ ਦਿਨ ਤੇ ਇੱਕ ਨਵੀਂ ਗੱਲਬਾਤ ਦੇ ਨਾਲ। ਤੇ ਮੌਸਮ ਤੁਸੀਂ ਦੇਖੀ ਜਾਂਦੇ ਹੋ, ਧੁੰਦ ਪੂਰੀ ਹੈ ਤੇ ਮੌਸਮ ਅੱਜ ਵਧੀਆ ਨਹੀਂ ਹੈਗਾ, ਠੀਕ ਹੈ ਨਾ। ਤੇ ਧੂਈ ਧਾਈ ਮਚਾਉਣੇ ਆ ਤੇ ਥੋੜ੍ਹਾ ਜਿਹਾ ਉੱਠੇ ਵੀ ਲੇਟ, ਕੰਮ ਕਾਰ ਹੈ ਨਹੀਂ ਸੀ। ਤੇ ਇਹ ਤੋਂ ਬਾਅਦ ਚੱਲਦੇ ਆ, ਰੋਟੀ ਪਾਣੀ ਖਾਂਦੇ ਆ ਫਿਰ, ਠੀਕ ਹੈ ਨਾ। ਸਵੇਰ ਦਾ ਕਰਕੇ ਲੰਚ ਲੁੰਚ ਤੇ ਫਿਰ ਉਦੋਂ ਬਾਅਦ ਤੇ ਧੂਈ ਦੀ ਤਿਆਰੀ ਕਰੀ ਆ, ਲੱਕੜਾਂ ਜਿਹੀਆਂ ਲਵਾਤੀਆਂ, ਜਵਾਕ ਜਿਹਾ ਆਉਂਦਾ ਤੇ ਅੱਗ ਉੱਗ ਮਚਾ ਕੇ, ਤੇ ਮੈਂ ਬਸ ਖਾਣਾ ਖਾ ਕੇ ਆ ਗਿਆ ਤੇ ਇਹਨੂੰ ਅੱਗ ਮਚਾਉਣ ਤੇ ਲਾਇਆ ਤੇ ਫਿਰ ਆ ਕੇ ਬਹਿੰਦੇ ਆ ਧੂਈ ਤੇ, ਫਿਰ ਮਾਰਦੇ ਆ ਗੱਲਾਂ ਬਾਤਾਂ, ਚਾਹ ਚੂਹ ਪੀਂਦੇ ਆ ਤੇ ਫਿਰ ਹੋ ਜਾਗੇ ਕਾਇਮ। ਠੀਕ ਹੈ ਜੀ, ਆ ਜਾਓ ਫਿਰ। ਆ ਕੇ ਟੇਬਲ ਤੇ, ਤੇ ਸਬਜ਼ੀ ਕਰਤੀ ਮਲਕੀਤ ਨੇ ਤਿਆਰ, ਆ ਕਰਤਾ ਇਹਨੇ ਰਾਇਤਾ ਤਿਆਰ ਤੇ ਬਸ ਚੋਬਰ ਉਹ ਫਿਰਦਾ ਲੈ। ਮਲਕੀਤ, ਕੀ ਗੋਭੀ?
ਗੋਭੀ।
ਕਿਆ ਬਾਤ, ਕਿਆ ਬਾਤ। ਤੇ ਲਓ ਫਿਰ ਛਕ ਲਈਏ ਤੇ ਛਕ ਕੇ ਤੇ ਫਿਰ ਚੱਲਦੇ ਆ ਬਾਹਰ। ਟਾਈਮ ਹੋ ਗਿਆ 10 ਅੱਜ ਪੂਰਾ, ਅੱਜ ਲੇਟ ਆ ਥੋੜ੍ਹੇ ਜਿਹੇ। ਤੇ ਚਲੋ ਮਿਲਦੇ ਆ ਫਿਰ ਬਾਹਰ ਜਾ ਕੇ, ਛਕ ਕੇ ਪ੍ਰਸ਼ਾਦੇ ਤੇ ਫਿਰ ਕਰਦੇ ਆ ਆਪਾਂ ਗੱਲਬਾਤ। ਮਾਰੋ ਨਿਗਾਹ ਬਾਈ, ਧੁੰਦ ਹਲੇ ਵੀ ਪੂਰੀ ਐ। ਟਾਈਮ ਹੋ ਗਿਆ ਆਪਣੇ ਕੋਲੇ 10:30। ਠੀਕ ਹੈ ਜੀ, ਖਾਣਾ ਖੂਣਾ ਖਾ ਕੇ ਤੇ ਕਾਇਮ ਹੋ ਕੇ ਆ ਗਏ ਆਪਾਂ ਬਾਹਰ। ਤੇ ਹੁਣ ਵੀ ਇਹ ਦੇਖ ਲਓ ਵੀ ਮੌਸਮ ਪੂਰਾ ਜਿਹੋ ਜਿਹਾ ਛੱਡ ਕੇ ਗਏ ਸੀ ਉਹੋ ਜਿਹਾ ਹੀ ਹੈ। ਠੀਕ ਹੈ ਜੀ। ਤੇ ਪ੍ਰਿੰਸਾ ਆਉਂਦਾ, ਕਿੱਥੇ ਵਗ ਗਿਆ ਉਹ, ਅੱਗ ਉੱਗ ਮਚਾਈ ਨਹੀਂ ਉਹਨੇ ਹਲੇ, ਤੇ ਲਾਉਣੇ ਆ ਫਿਰ ਆਪਾਂ ਉਹਨੂੰ। ਤੇ ਇਹ ਗੱਲਬਾਤ ਆ ਮੌਸਮ ਦੀਆਂ, ਮੌਸਮ ਦੁਬਾਰੇ ਠੰਡ ਹੋ ਚੱਲੀ ਕਹਿਣ ਦਾ ਭਾਵ। ਖੈਰ ਠੀਕ ਹੈ, ਫਸਲਾਂ ਨੂੰ ਤੇ ਕਣਕਾਂ ਨੂੰ ਤਾਂ ਚੰਗਾ ਹੈ ਨਾ, ਇਹ ਤਾਂ ਗੱਲਬਾਤ ਹੈ। ਇੱਧਰ ਪਤੰਦਰ ਲੱਕੜਾਂ ਲੁੱਕੜਾਂ ਧਰ ਕੇ ਉਹਦੇ ਚ ਫਾਇਰ ਪਿੱਟ ਚ ਪਤਾ ਨਹੀਂ ਕਿੱਧਰ ਤੁਰ ਗਿਆ ਜਵਾਕ ਜਿਹਾ। ਠੀਕ ਹੈ, ਕੁਰਸੀਆਂ ਕਰਸੀਆਂ ਉਵੇਂ ਪਈਆਂ ਡੇਢੀਆਂ ਰਾਤ ਦੀਆਂ। ਤੇ ਪਿੰਕਾ ਓਏ ਆਉਂਦਾ ਤੇ ਮਚਾਉਣੇ ਅੱਗ ਉੱਗ, ਫਿਰ ਲਾਉਣੇ ਆ ਮਹਿਫਲ। ਅੱਛਾ, ਅੱਛਾ, ਅੱਛਾ। ਗੁਲਸ਼ਨ ਉਧਰ, ਉਹ ਮੈਂ ਕਿਹਾ ਵੱਡੀ ਵਾਲੀ ਆ, ਉਹਨੂੰ ਯਾਰ ਥੋੜ੍ਹੀ ਛੋਟੀ ਕਰ, ਕੱਟ ਕੇ ਵੱਢ ਕੇ। ਆ ਇੱਧਰ ਪਿੰਕਾ ਬਿਹਾਰੀ ਤੇ ਅੱਗ ਨੂੰ ਘੁਲੀ ਜਾਂਦਾ ਹਲੇ। ਥੋੜ੍ਹੀ ਚੱਲੀ ਤਾਂ ਹੈ, ਅੱਗ ਫੜ ਤਾਂ ਰਹੀ ਹੈ, ਪਰ ਦੇਖੋ ਹਲੇ ਜ਼ੋਰ ਜਿਹਾ ਨਹੀਂ ਫੜਿਆ। साथ में से बोलते हैं, जोर लगा के, ऐसा, जोर लगा के, ऐसा, फिर जल्दी कटती है। ਲੋ ਲੋ, ਬਾਲਤੀ, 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 ਅੱਗ ਕੱਢਤੀ ਮੁੰਡੇ ਨੇ, ਕਹਿੰਦੇ ਗੱਭਰੂ ਨੇ। ਇੱਧਰ ਆ ਚੋਬਰ ਆਇਆ ਵੱਡਾ, ਨੀਤੀਸ਼ ਕੁਮਾਰ ਯਾਦਵ। यादव है? और मंडल। ओ वाह, मंडल भी एक मंत्री है तुम्हारा बिहार का। ਭੈੜੇ ਆ ਭਾਈ ਮੰਡਲ ਹਰੀ। ਇਹ ਮੰਡਲ ਹਰੀ ਵੀ ਕੱਢਦੇ ਅੱਗ, ਆਪਣੇ ਵਾਲੇ ਤਾਂ ਠੰਡੇ ਹੋ ਗਏ ਹੁਣ ਜਮਾਂ। ਹੈਂ, ਜਿਹੜੀਆਂ ਅੱਜ ਕੱਲ੍ਹ ਪੰਜਾਬ 'ਚ ਅੱਗਾਂ ਨਿਕਲਦੀਆਂ, ਮੰਡਲ ਹਰੀਆਂ ਦੀ ਨਿਕਲਦੀਆਂ। ਆਪਣੇ ਤਾਂ ਸਭ ਠੰਡੇ ਪੈ ਗਏ ਹੁਣ। ਦੱਸਿਓ ਜੇ ਕੋਈ ਸਹਿਮਤ ਆ ਤਾਂ ਆਪਣੀ ਗੱਲ ਨਾਲ।
ਚੋਬਰੋ ਸਾਡਾ ਪਿੰਕਾ ਜਰਗ ਕਹਿੰਦੇ ਇੱਧਰ ਗੱਡੀ ਦੇ ਚੁੰਬੜੇ ਪਏ ਆ, ਉਧਰ ਨੀਤੀਸ਼ ਤੇ ਇੱਧਰ ਗੱਡੀ ਦੱਸੋ ਕਿਵੇਂ ਚਮਕਾ ਤੀ। ਚੋਬਰ ਲੱਗੇ ਪਏ ਆ ਦੇਖੋ, ਸਰਫ ਸੁਰਫਾ ਕੱਪੜਾ ਪਾਣੀ ਧੜਾ ਧੜਾ ਡੋਲ੍ਹੀ ਤੁਰੇ ਜਾਂਦੇ ਆ ਇਹ। ਹੈਂ, ਬੇਕਦਰੀ ਪਾਣੀ ਦੀ ਬੇਕਦਰੀ ਕਹਿੰਦੇ ਗੱਭਰੂ। ਠੀਕ ਹੈ ਜੀ, ਵਿਹਲੇ ਸੀ, ਮੈਂ ਕਿਹਾ ਹੋਰ ਨਹੀਂ, ਇਹ ਮੈਨੂੰ ਕੱਲ੍ਹ ਦਾ ਕਹੀ ਜਾਂਦਾ ਸੀ ਪਿੰਕਾ। ਪਿੰਕਾ ਕਹਿੰਦਾ ਜੀ ਮੈਂ ਗੱਡੀ ਧੋ ਦਿਆਂ, ਮੈਂ ਗੱਡੀ ਧੋ ਦਿਆਂ। ਮੈਂ ਕਿਹਾ ਫਿਰ ਤੂੰ ਅੱਜ ਧੋ ਦੇ, ਅੱਜ ਮੌਸਮ ਠੀਕ ਆ, ਧੁੱਪ ਜਿਹੀ ਨਿਕਲੀ ਸੀ, ਗਰਮੈਸ਼ ਜਿਹੀ ਹੈਗੀ ਆ ਬੱਦਲਾਂ ਦੀ, ਗਰਮੀ ਜਿਹੀ। ਤੇ ਚੱਲ ਮੈਂ ਕਿਹਾ, ए पिंके, आज तू जिंदगी में पहली बार गाड़ी धोआ है?
हाँ जी।
हैं?
हाँ जी।
लाइफ में फर्स्ट टाइम। तू नीतीश होए, तू भी जिंदगी में पहली बार धोआ आज? ओ जा यार, दोनों बंदे पहली बार। चल ट्रेंड हो जाओगे ਹੁਣ ਪੂਰੇ ਧੀਰੇ ਧੀਰੇ। ਸ਼ੀਸ਼ੇ ਤੇ ਨਾ ਮਾਰੀਂ ਕੱਪੜਾ, ਸ਼ੀਸ਼ੇ ਤੇ ਆਪਾਂ ਅਖਬਾਰ ਤੇ ਤੈਨੂੰ ਦੂਸਰਾ ਦੇਊਂਗਾ ਮੈਂ। ਇੱਕ ਪਾਲ ਬਾਈ ਕਾ ਨੁਸਖਾ ਹੈ, ਉਹ ਮਾਰੇਂਗੇ। ਦੇਖਦੇ ਆ ਸ਼ੀਸ਼ੇ ਕਿਵੇਂ ਚਮਕਦੇ। ਉਹ ਕਹਿੰਦੇ ਸ਼ੈਂਪੂ ਘਸਾ ਦਿਆ ਕਰੋ, ਬਾਈ ਕਹਿੰਦਾ ਸੀ ਕੱਲਾ ਵੀ ਸ਼ੈਂਪੂ ਲਾ ਕੇ ਤੇ ਕਹਿੰਦਾ ਬਸ ਅਖਬਾਰ ਮਾਰੀ ਚੱਲਿਓ। ਦੇਖਦੇ ਆ ਕਰਕੇ ਜੇ ਕਾਮਯਾਬ ਹੋਵਾਂਗੇ ਤਾਂ। ਤੇ ਇਹ ਹੁਣ ਸੁਕਾਈ ਜਾਂਦਾ ਗੱਡੀ। ਤੇ ਚਲੋ ਖੈਰ ਸੋਹਣੀ ਨਿਖਰ ਆਈ, ਗੰਦੀ ਹੋਈ ਪਈ ਸੀ ਖਾਸੀ, ਮੀਂਹਾਂ ਮੂੰਹਾਂ ਚ ਨਾ ਦੋ ਤਿੰਨ ਦਿਨ ਤੁਰੇ ਫਿਰੇ, ਹਨਾ। ਬਣ ਗਈ ਗੱਲ, ਚਮਕਾ ਆ। ਪਰਲੀ ਤਰਫ ਵੀ ਦੇਖਦੇ ਆ ਆਪਾਂ, ਚੱਲਦੇ ਆ ਉਧਰਲੇ ਪਾਸੇ ਵੀ, ਤੇਰੀ ਚੈੱਕ ਕਰਦੇ ਆ ਸਾਰੀ। ਆਹ ਦੇਖੋ ਸਾਰੀ ਨਾ, ਮੈਂ ਕਿਹਾ ਨੇੜੇ ਨੇੜੇ ਚੱਲ ਕੇ ਨਿਗਾਹ ਮਰਾਉਣੇ ਆਪਾਂ ਇੱਧਰੋਂ। ਚਮਕ ਗਈ ਪਿੱਛੋਂ ਵੀ, ਸ਼ੀਸ਼ੇ ਰਹਿ ਗਏ ਬਸ। ਬੰਦੇ ਦਾ ਕੱਦ ਛੋਟਾ, ਕੁਰਸੀ ਨਾਲ ਸਾਰੇ ਪਾਣੀ ਮਾਰੀ ਜਾਂਦਾ। ਚੱਲ ਠੀਕ ਹੈ ਨਾ, ਬਾਕੀ ਕਮੀ ਪੇਸ਼ੀ ਦੇਖਦੇ ਹਾਂ ਆਪਾਂ। ਉਹ ਨੀਚੇ ਵੀ ਤੇਰਾ ਰਹਿ ਗਿਆ, ਉਹ ਦੇਖੋ, ਉਹ ਨੀਚੇ ਗਾੜੀ ਦੇ ਥੱਲੇ ਸਾਰੇ ਕੱਪੜਾ ਮਾਰਨ ਵਾਲਾ ਰਹਿੰਦਾ। ਹਾਂ, ਜੇ ਵਾਲਾ। ਠੀਕ ਹੈ, ਠੀਕ ਹੈ, ਮੁੰਡੇ ਮਿਹਨਤੀ ਆ ਇਹ ਗੱਭਰੂ। ਠੀਕ ਹੈ ਨਾ। ਹੁਣ ਅੱਜ ਫੇਰ ਉਹੀ ਗੱਲ ਵੀ ਆਪਣੇ ਵਾਲੇ ਕੰਮ ਛੱਡ ਕੇ, ਪਰ ਇਹ ਗੱਭਰੂ ਹਲੇ ਫੇਰ ਵੀ ਕੰਮ ਕਰਦੇ ਆ। ਆਪਣੇ ਵੀ ਹੈਗੇ ਆ ਜਵਾਕ ਇੱਥੇ ਜੇ, ਉਹਨਾਂ ਨੂੰ ਕਹਿ ਦਈਏ ਆਪਣੇ ਪੰਜਾਬੀਆਂ ਨੂੰ, ਜਮਾ ਨਹੀਂ ਕਰਦੇ ਕੰਜਰ ਦੇ। ਉਹਦੀ ਲੀਚੀ ਮਾਰ ਜਾਂਦੇ ਆ, ਚੱਕ ਕੇ ਸਾਈਕਲ ਹੋਰ ਪਾਸੇ ਨੂੰ ਜਾਂ ਚੱਕ ਕੇ ਪਲੈਟੀਨਾ ਨਿਕਲ ਜਾਂਦੇ ਆ ਮੰਡੀ ਨੂੰ ਬਸ। 2 ਮਿੰਟ ਚ ਆਏ ਜੀ, 3 ਮਿੰਟ ਚ ਆਏ। ਦੋ ਤਿੰਨ ਦਿਨ ਦਾ ਉਹ ਉਸੇ ਨੇ ਰੀਸ ਲਾਈ ਸੀ ਨਾ ਗੱਡੀ ਧੋਣ ਦੀ ਤੈਨੂੰ। ਕਹਿੰਦਾ ਸੀ ਗੱਡੀ ਤਾਂ ਧੋ ਦੂੰਗਾ ਜੀ, ਮੁਰਗਾ ਖਵਾਇਓ ਫਿਰ। ਤੇ ਅੱਜ ਉਹ ਹੈ ਹੀ ਨਹੀਂ ਜਦੋਂ ਗੱਡੀ ਧੋਣ ਦੀ ਵਾਰੀ ਆ ਗਈ। ਚਲੋ ਇਹ ਗੱਲਾਂ ਬਾਤਾਂ, ਧੋ ਧੂ ਕੇ ਫਿਰ ਅੰਦਰ ਇੱਥੇ ਹੀ ਲਾ ਦਿਆਂਗੇ ਸ਼ੈੱਡ 'ਚ ਬਸ, ਗੈਰੇਜ 'ਚ। ਸੋਹਣਾ ਕੰਮ ਕਰਦੇ ਆ, ਮੈਂ ਕਿਹਾ ਚਲੋ ਇਹਨਾਂ ਦੇ ਵਿੱਚ ਮੁੰਡਿਆਂ ਦੀ ਤਾਰੀਫ ਕਰਨੀ ਬਣਦੀ ਹੈ। ਬਾਕੀ ਵਿੱਚੋਂ ਸਫਾਈ ਰਹਿੰਦੀ ਹੈ, ਦੁਬਾਰਾ ਵਿੱਚੋਂ ਲਾਉਣੇ ਆ ਫਿਰ ਇਹਨਾਂ ਨੂੰ। ਆਂਦੀ ਮਹਿਫਲ।
ਲੜਾਈ ਦਾ ਇਹ ਸੀ ਨਾ, ਉਹ ਆੜ੍ਹਤ ਦੇ ਕੰਮ ਕਰਦੇ ਸੀ ਉਹ, ਭੈਣ ਦੇ ਕੀ ਸੀ ਉਹ, ਮੋਦੀ ਕੀ ਸੀ ਬੰਦੇ।
ਆ ਵੀ ਧੋਤੀ, ਚਮਕਾ ਤੀ, ਖੈਰ ਵਧੀਆ ਬਣਾਤੀ ਦੋਨੇ।
ਇੱਥੇ ਆਪਣੇ ਲੱਗਿਆ ਤਿੰਨ ਚਾਰ ਜਣੇ ਸੀ ਉਹ, ਚਾਰ ਪੰਜ ਭਾਈ ਸੀ, ਆੜ੍ਹਤੀਏ ਦੇ ਲੱਗੇ ਹੁੰਦੇ ਨੇ ਚੜ੍ਹਾਵੇ।
ਹੂੰ।
ਆਹੋ, ਸੀਗੇ। ਉਹ ਚੜ੍ਹਾਵੇ ਲੱਗੇ ਸੀਗੇ, ਉਹਨਾਂ ਨੇ ਸਾਲਿਆਂ ਨੇ ਨਰਮਾ ਚੱਕ ਲਿਆ ਜੱਟ ਦਾ ਕਿਸੇ ਦਾ ਯਾਰ। ਨਾਲ ਉਹ ਰਲ ਗਏ। ਠੀਕ ਹੈ। ਰਲੇ ਤਾਂ ਹੁੰਦੇ ਸੀਗੇ ਉਹ, ਚੁਕਾ ਉਹ ਦਿੰਦੇ ਸੀ, ਚੱਕਦਾ ਉਹ ਸੀ। ਮਗਰੋਂ ਪੈਸਿਆਂ ਪਿੱਛੇ ਲੜ ਪਏ, ਹਿਸਾਬ ਪਿੱਛੇ।
ਅੱਛਾ।
ਹਿਸਾਬ ਕਰਦੇ ਕਰਦੇ ਲੜ ਪਏ, ਉਹ ਆਪਦੀ ਲੜ ਪਏ ਤੇ ਉਹ ਭੈਣ ਦਾ ਕਿਰਪਾਨ ਲੈ ਕੇ ਆ ਗਿਆ ਮਾਰਨ ਉਹਨਾਂ ਨੂੰ।